ਇਹਨਾਂ ਚੋਰਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਕੀਤੀ ਜਾਵੇ, ਕੀਤੀ ਜਾਵੇ। ਇਹਨਾਂ ਚੋਰਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਭਾਈ ਲਾਇਆ ਵਿੱਚ ਅੱਗੇ ਹੋ ਜਾ।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹਨਾਂ ਚੋਰਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਕੀਤੀ ਜਾਵੇ, ਕੀਤੀ ਜਾਵੇ। ਇਹਨਾਂ ਚੋਰਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਭਾਈ ਲਾਇਆ ਵਿੱਚ ਅੱਗੇ ਹੋ ਜਾ।
ਫਤਿਹਗੜ੍ਹ ਤਹਿਸੀਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋ ਇਸ ਫਤਿਹਗੜ੍ਹ ਤਹਿਸੀਲ ਦੇ ਵਿੱਚ ਇਹ ਕੰਮ ਚੱਲ ਰਿਹਾ ਵਾ, ਜਿਵੇਂ ਹੀ ਕਿ ਪਹਿਲਾਂ ਮੈਡਮ ਜਸਵਿੰਦਰ ਨੂੰ ਇਹਨਾਂ ਨੇ ਕੁਝ ਸਬੂਤਾਂ ਦੇ ਆਧਾਰ ਦੇ ਉੱਤੇ ਕਹਿਣ ਲੱਗਿਆ ਕਿ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਵਾ, ਪਰ ਜਿਹੜੇ ਬੰਦਿਆਂ ਦੀ ਮੈਜੋਰਟੀ ਦੀ ਬੈਠਿਆ ਵੀਡੀਓ ਵਾਇਰਲ ਹੋਈ ਆ, ਕਿਉਂ ਨਹੀਂ ਇਹਨਾਂ ਦੇ ਉੱਤੇ ਕਾਰਵਾਈ ਹੋਈ? ਪ੍ਰਸ਼ਾਸਨ ਕਿਉਂ ਸੁੱਤਾ, ਕੰਮ ਨਹੀਂ ਲੈਂਦੇ? ਇਹਨਾਂ ਦੇ ਉੱਤੇ ਵੀ ਮੰਗ ਆ ਕਿ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ।
ਅੱਜ ਜਿਹੜਾ ਗੁਰੂ ਰਵਿਦਾਸ ਚੌਂਕ ਵਿੱਚ ਜਿਹੜਾ ਧਰਨਾ ਦੇ ਦਿੱਤਾ ਜਾ ਰਿਹਾ ਵਾ, ਜਿਹੜੀ ਨਾਇਬ ਤਹਿਸੀਲਦਾਰ ਆ ਫਤਿਹਗੜ੍ਹ ਚੂੜੀਆਂ ਦੇ ਵਿੱਚ, ਜਿਹੜੀ ਲਗਾਤਾਰ ਰਿਸ਼ਵਤ ਲੈ ਕੇ ਫਤਿਹਗੜ੍ਹ ਚੂੜੀਆਂ ਹਲਕੇ ਦੇ ਜਿੰਨੇ ਲੋਕ ਨੇ ਉਹਨਾਂ ਨੂੰ ਰਿਸ਼ਵਤ ਲੈ ਲੈ ਕੇ ਲਗਾਤਾਰ ਰਜਿਸਟਰੀਆਂ ਕਰ ਰਹੀ ਆ।
ਉਹਨਾਂ ਦੀ ਜਿਹੜੀ ਵੀਡੀਓ ਆ ਕੁਲਦੀਪ ਸਿੰਘ ਪਟਵਾਰੀ ਦੇ ਨਾਲ ਜਿਹੜੀ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਆ, ਉਹ ਲਗਾਤਾਰ ਜਿਹੜੀ ਹਰ ਇੱਕ ਦੇ ਫੋਨ ਦੇ ਵਿੱਚ ਚੱਲ ਰਹੀ ਆ। ਭਾਰੀ ਰੋਸ ਪਾਇਆ ਜਾ ਰਿਹਾ ਵਾ ਪੂਰੇ ਨੌਜਵਾਨਾਂ ਵੱਲੋਂ, ਸਾਡੇ ਬਜ਼ੁਰਗਾਂ ਵੱਲੋਂ, ਸਾਰੇ ਭੈਣਾਂ ਵੱਲੋਂ ਅਤੇ ਜਿੰਨੇ ਵੀ ਇਲਾਕੇ ਦੇ ਲੋਕ ਨੇ ਕਿ ਸਾਡੀ ਜਦੋਂ ਵੀ ਅਸੀਂ ਜਾਂਦੇ ਆ ਤੇ ਸਾਡੇ ਕੋਲੋਂ ਰਿਸ਼ਵਤ ਦੀ ਜਿਹੜੀ ਮੰਗ ਕੀਤੀ ਜਾਂਦੀ ਆ। ਜਿਵੇਂ ਜਿਵੇਂ ਸਭ ਨੂੰ ਪਤਾ ਹੀ ਆ ਕਿ ਜਦੋਂ ਦੀ ਪੰਜਾਬ ਸਰਕਾਰ ਆਈ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਹੈ, ਨਸ਼ੇ ਤੋਂ ਲੈ ਕੇ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਤੋਂ ਲੈ ਕੇ ਲਗਾਤਾਰ ਵੱਡੇ ਵੱਡੇ ਐਕਸ਼ਨ ਹੋ ਰਹੇ ਨੇ। ਆਪ ਸਭ ਨੂੰ ਪਤਾ ਹੀ ਆ ਕਿ ਕਿੰਨੇ ਕਿੰਨੇ ਵੱਡੇ ਕਿੰਨੇ ਕਿੰਨੇ ਵੱਡੇ ਜਿਹੜੇ ਅਫਸਰ ਸੀਗੇ, ਉਹ ਵੀ ਸਸਪੈਂਡ ਕੀਤੇ ਗਏ ਨੇ ਰਿਸ਼ਵਤਖੋਰੀ ਨੂੰ ਲੈ ਕੇ। ਜਿਵੇਂ ਜਿਵੇਂ ਅੱਗੇ ਅੱਗੇ ਨਾਂ ਆਉਂਦਾ ਗਿਆ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਦੇ ਅੱਗੇ ਅੱਗੇ, ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਵੱਡੇ ਵੱਡੇ ਜਿਹੜੇ ਅਫਸਰ ਆ ਸਸਪੈਂਡ ਕੀਤੇ ਨੇ। ਸਾਡੀ ਪੂਰੇ ਫਤਿਹਗੜ੍ਹ ਚੂੜੀਆਂ ਦੇ ਹਲਕੇ ਦੇ ਨੌਜਵਾਨਾਂ ਦੀ ਇਹੀ ਮੰਗ ਆ ਕਿ ਜਿਹੜੀ ਨਾਇਬ ਤਹਿਸੀਲਦਾਰ ਆ ਜਸਬੀਰ ਕੌਰ ਅਤੇ ਕੁਲਦੀਪ ਸਿੰਘ ਪਟਵਾਰੀ, ਜਿਨ੍ਹਾਂ ਦੀ ਸੀਸੀਟੀਵੀ ਕੈਮਰੇ ਦੇ ਵਿੱਚ ਰਿਸ਼ਵਤ ਲੈਂਦਿਆਂ ਕੁਲਦੀਪ ਸਿੰਘ ਨੂੰ ਫੜਾਉਂਦਿਆਂ ਜਿਹੜੀ ਉਹ ਵਾਇਰਲ ਹੋ ਰਹੀ ਆ, ਉਹ ਤੇ ਤੁਰੰਤ ਅੱਜ ਹੀ ਐਕਸ਼ਨ ਲੈ ਕੇ।
ਪੈਸੇ ਫੜਾ ਰਹੇ ਆ ਜੀ?
ਹਾਂਜੀ, ਪੈਸੇ ਫੜਾ ਰਹੇ ਆ ਜੀ।
ਇਹ
ਇਹ ਦੋ ਕਨਾਲ ਥਾਂ ਖਾ ਗਿਆ, ਪੈਸੇ ਵੀ ਲਾ ਗਿਆ, ਇੰਤਕਾਲ ਵੀ ਨਹੀਂ ਚਾੜੀ।
ਇਸ ਕਰਕੇ ਭਾਰੀ ਰੋਸ ਆ ਤੇ ਉਹਨਾਂ ਦੇ ਤੁਰੰਤ ਜਿਹੜਾ ਵਾ ਅੱਜ ਹੀ ਐਕਸ਼ਨ ਲੈ ਕੇ ਕੁਲਦੀਪ ਸਿੰਘ ਪਟਵਾਰੀ ਤੇ ਜਸਬੀਰ ਕੌਰ ਜਿਹੜੀ ਨਾਇਬ ਤਹਿਸੀਲਦਾਰ ਆ, ਉਹਨਾਂ ਦੋਸ਼ੀਆਂ ਨੂੰ ਅੱਜ ਹੀ ਮੁਅੱਤਲ ਕੀਤਾ ਜਾਵੇ, ਤਾਂ ਜੋ ਜਿਹੜੇ ਇਲਾਕੇ ਦੇ ਲੋਕ ਨੇ ਉਹ ਇੱਕ ਇਹੋ ਜਿਹਾ ਤਹਿਸੀਲਦਾਰ ਚਾਹੁੰਦੇ ਨੇ ਜਿਹੜਾ ਇੱਕ ਬੜਾ ਇਮਾਨਦਾਰ ਤਹਿਸੀਲਦਾਰ ਹੋਵੇ ਤੇ ਲੋਕਾਂ ਦੀ ਜਿਹੜੀ ਲੁੱਟ ਖਸੁੱਟ ਆ ਉਹ ਬੰਦ ਹੋਵੇ, ਤਾਂ ਜੋ ਇੱਕ ਜਿਹੜਾ ਗਰੀਬ ਬੰਦਾ ਵਾ ਜਿਹਨੇ ਕਿੰਨੇ ਅੱਧੇ ਕਿੱਲੇ ਦੀ, ਦੋ ਕਨਾਲਾਂ ਦੀ, ਕਨਾਲ ਦੀ ਰਜਿਸਟਰੀ ਕਰਾਉਣੀ ਆ, ਉਹ ਇਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਜਿਹੜਾ ਵਾ ਕਿੱਥੋਂ ਲਿਆ ਕੇ ਆਪਣੀ ਰਜਿਸਟਰੀ ਕਰਾਊਗਾ? ਇਸ ਕਰਕੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ। ਸਾਨੂੰ ਮਾਣ ਆ ਸਰਦਾਰ ਭਗਵੰਤ ਸਿੰਘ ਮਾਨ ਦੇ ਤੇ ਆਪਣੇ ਜਿੰਨੇ ਹਲਕੇ ਦੇ ਐਮਐਲਏ ਨੇ, ਬਲਬੀਰ ਸਿੰਘ ਪੰਨੂ ਅਤੇ ਅਮਨਸ਼ੇਰ ਸਿੰਘ ਸ਼ੈਰੀ ਕਲਸੀ। ਅਸੀਂ ਆਸ ਕਰਦੇ ਹਾਂ ਕਿ ਇਹ ਸਾਡੀ ਜਿਹੜੀ ਵੀਡੀਓ ਮੀਡੀਆ ਜਿਹੜਾ ਵਾ ਜ਼ਰੂਰ ਜਿਹੜਾ ਲੋਕਾਂ ਤੱਕ ਲੈ ਕੇ ਆਊਗਾ ਤੇ ਜਿਹੜੀ ਜਸਬੀਰ ਕੌਰ ਤੇ ਬਣਦੀ ਕਾਰਵਾਈ ਜਿਹੜੀ ਉਹ ਅੱਜ ਹੀ ਕੀਤੀ ਜਾਊਗੀ ਤੇ ਫੇਰ ਹੀ ਲੋਕਾਂ ਦੇ ਵਿੱਚ ਖੁਸ਼ੀ ਦੀ ਇੱਕ ਲਹਿਰ ਪੈਦਾ ਹੋਊ।
ਇਹ ਭਾਈ, ਤੂੰ ਉੱਚ ਅਫਸਰਾਂ ਦੇ ਧਿਆਨ 'ਚ ਲਿਆਂਦਾ ਇਹ ਸਾਰਾ ਮਾਮਲਾ, ਉੱਚ ਅਫਸਰਾਂ ਦੇ ਆ ਜਿਹੜਾ ਵੀਡੀਓ ਵਾਲਾ, ਜਿਹੜੀ ਸੀਸੀਟੀਵੀ ਆ?
ਜਿਹੜਾ ਉੱਚ ਅਫਸਰਾਂ ਦੇ ਵਿੱਚ ਧਿਆਨ ਵਾਲੀ ਗੱਲ ਆ, ਅੱਜ ਸਾਡਾ ਮੁੱਖ ਕਾਰਨ ਹੀ ਇਹੋ ਸੀਗਾ, ਅਜੇ ਅਸੀਂ ਕਿਸੇ ਨੂੰ ਵੀਡੀਓ ਨਹੀਂ ਸੀ ਪਾਈ, ਪਰ ਜਦੋਂ ਜਦੋਂ ਸਾਨੂੰ ਵੀਡੀਓ ਮਿਲੀ ਤੇ ਅਸੀਂ ਇਹੀ ਅੱਜ ਇੱਕ ਮੰਗ ਰੱਖਣ ਵਾਸਤੇ, ਆਪਣੇ ਮੁੱਖ ਦੋਸ਼ੀ ਨੂੰ ਮੁਅੱਤਲ ਕਰਨ ਵਾਸਤੇ ਜਿਹੜਾ ਅੱਜ ਸਾਨੂੰ ਧਰਨਾ ਜਿਹੜਾ ਨੌਜਵਾਨਾਂ ਵੱਲੋਂ ਅੱਜ ਲਾਇਆ ਗਿਆ ਵਾ। ਸਾਡੀ ਜਿਹੜੀ ਅਸਲੀ ਮੰਗ ਆ ਉਹ ਅੱਜ ਦੀ ਉਹ ਸਾਰੇ ਇੱਕ ਨੌਜਵਾਨਾਂ ਤੇ ਫਤਿਹਗੜ੍ਹ ਚੂੜੀਆਂ ਦੀ ਸਮੂਹ ਸੰਗਤ ਵੱਲੋਂ ਵੱਡਾ ਰੋਸ ਹੈ ਕਿ ਜਿਹੜੀ ਪਿਛਲੇ ਦਿਨੀ ਜਸਵਿੰਦਰ ਕੌਰ ਨਾਂ ਦੀ ਇੱਕ ਸਾਡੀ ਭੈਣ ਜਿਹੜੀ ਮੁਅੱਤਲ ਕੀਤੀ ਗਈ ਆ ਬਿਨਾਂ ਸਬੂਤਾਂ ਦੇ ਆਧਾਰ ਦੇ ਉੱਤੇ। ਜੇਕਰ ਉਹਦੇ ਕੋਈ ਦੋਸ਼ ਆ ਜਾਂ ਉਹਦੇ ਕੋਈ ਸਬੂਤ ਨੇ, ਫਿਰ ਤਾਂ ਅਸੀਂ ਕਾਰਵਾਈ ਮੰਗਦੇ ਆ ਕਿ ਜਿਹੜੀ ਕੀਤੀ ਹੋਈ ਕਾਰਵਾਈ ਉਹ ਬਿਲਕੁਲ ਸਹੀ ਆ, ਪਰ ਜੇਕਰ ਕੋਈ ਸਬੂਤ ਨਹੀਂਗੇ ਤੇ ਉਹਨੂੰ ਮੁਅੱਤਲ ਕਿਉਂ ਕੀਤਾ ਗਿਆ?
ਅਸੀਂ ਇਹੀ ਮੰਗ ਰੱਖਦੇ ਹੋਏ ਅੱਜ ਦਾ ਜਿਹੜਾ ਸਾਡਾ ਧਰਨਾ ਵਾ।
ਅਸੀਂ ਇੱਥੇ ਫਤਿਹਗੜ੍ਹ ਚੂੜੀਆਂ ਚੌਂਕ ਰਵਿਦਾਸ ਦੇ ਵਿੱਚ ਜੋ ਇਸ ਟਾਈਮ ਤੇ ਧਰਨਾ ਚੱਲ ਰਿਹਾ ਵਾ, ਇਸ ਇਸ ਧਰਨੇ ਦਾ ਮੇਨ ਮੰਤਵ ਕੀ ਆ ਜੀ? ਤਹਿਸੀਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਮੈਡਮ ਤਹਿਸੀਲਦਾਰ ਜੋ ਜਸਵੀਰ ਕੌਰ ਨੇ, ਉਹਨਾਂ ਦੇ ਨਾਲ ਪਟਵਾਰੀ ਕੁਲਦੀਪ ਸਿੰਘ, ਜੋ ਕਿ ਇੱਕ ਜਨਤਕ ਵੀਡੀਓ ਵੀ ਵਾਇਰਲ ਹੋ ਚੁੱਕੀ ਆ ਜੀ, ਉਹਨਾਂ ਨੂੰ ਉਸ ਵੀਡੀਓ ਦੇ ਵਿੱਚ ਸ਼ਰੇਆਮ ਉਹ ਲੈਣ ਦੇਣ ਕਰ ਰਹੇ ਨੇ ਔਰ ਪ੍ਰਸ਼ਾਸਨ ਜਿਹੜਾ ਵਾ ਉਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਵਾ। ਕੀ ਗੱਲ ਇਹ ਕਰਪਸ਼ਨ ਇਹਨਾਂ ਨੂੰ ਸਾਰੇ ਅਧਿਕਾਰੀਆਂ ਨੂੰ ਇਹਨਾਂ ਲੈਣ ਦੇਣ ਨਜ਼ਰ ਨਹੀਂ ਆ ਰਿਹਾ? ਇੱਕ ਤਹਿਸੀਲ ਦੇ ਵਿੱਚ ਬੈਠ ਕੇ ਕਰਪਸ਼ਨ ਕਰ ਰਹੇ ਨੇ। ਜਿਸ ਤਰ੍ਹਾਂ ਤਹਿਸੀਲ ਦੇ ਵਿੱਚ ਇੱਕ ਪਹਿਲਾਂ ਵੀ ਮਸਲਾ ਸਾਹਮਣੇ ਆਇਆ ਸੀਗਾ, ਉਹਨਾਂ ਨੂੰ ਇਹਨਾਂ ਨੇ ਤੁਰੰਤ ਜਿਹੜਾ ਵਾ ਉਹ ਬਰਖਾਸਤ ਕੀਤਾ ਸੀਗਾ। ਔਰ ਸਾਡੀ ਇਸ ਸਾਡੀ ਤਹਿਸੀਲ ਫਤਿਹਗੜ੍ਹ ਚੂੜੀਆਂ ਦੇ ਪੂਰੇ ਇਲਾਕੇ ਦੇ ਇਹ ਲੋਕਾਂ ਦੀ ਆਵਾਜ਼ ਆ ਕਿ ਇਹਨਾਂ ਦੇ ਉੱਤੇ ਬਣਦੀ ਤੁਰੰਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ। ਅਗਰ ਇਹਨਾਂ ਨੇ ਅਗਲੀ ਇਹਨਾਂ ਦੇ ਬਣਦੀ ਕਾਰਵਾਈ ਨਾ ਕੀਤੀ, ਔਰ ਅਸੀਂ ਇਸ ਚੀਜ਼ ਦਾ ਵਾਅਦਾ ਕਰਦੇ ਹਾਂ ਕਿ ਅੱਜ ਅਸੀਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਧਰਨਾ ਲਾਇਆ ਵਾ ਔਰ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਆਉਣ ਸਮੇਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅਲਫਾ ਵਨ ਜੋ ਵਾ ਰੋਡ ਨੈਸ਼ਨਲ ਹਾਈਵੇ ਨੂੰ ਜਾਮ ਕਰਾਂਗੇ ਔਰ ਇਹ ਤੁਰੰਤ ਇਹਨਾਂ ਦੇ ਉੱਤੇ ਜੋ ਇਹ ਮੁਲਾਜ਼ਮ ਬੈਠੇ ਨੇ, ਜੋ ਇਹ ਰਿਸ਼ਵਤ ਲੈ ਰਹੇ ਨੇ, ਇਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ। ਇਹ ਫਤਿਹਗੜ੍ਹ ਚੂੜੀਆਂ ਦੀ ਤਹਿਸੀਲ ਦੇ ਵਿੱਚ ਜਿੰਨੇ ਲੋਕ ਨੇ ਇਹਨਾਂ ਦੇ ਇਹਨਾਂ ਦੇ ਇੱਥੋਂ ਜੀ ਬਹੁਤ ਤੰਗ ਨੇ। ਜਿਸ ਤਰ੍ਹਾਂ ਮੈਂ ਮਾਨਯੋਗ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਜੀ ਨੂੰ ਕਹਿੰਦਾ ਵਾਂ ਕਿ ਤੁਸੀਂ ਵੱਡੇ ਵੱਡੇ ਮਗਰਮੱਛ ਫੜੇ ਨੇ, ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਇਸ ਇਲਾਕੇ ਦੇ ਲੋਕਾਂ ਨੂੰ ਆਪਣਾ ਜਿਹੜਾ ਕੰਮ ਆ ਜਿਹੜਾ ਉਹ ਸੌਖੇ ਤਰੀਕੇ ਨਾਲ ਕਰਾ ਸਕਣ ਔਰ ਇਹਨਾਂ ਅਧਿਕਾਰੀਆਂ ਤੋਂ ਜੋ ਬਸ।
ਅੱਜ ਜਿਹੜਾ ਚੌਂਕ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਾਰੇ ਇਲਾਕੇ ਦੇ ਜ਼ਮੀਨਦਾਰ ਭਰਾ ਜਿੰਨੇ ਨੇ, ਸਾਰੇ ਇਕੱਠੇ ਹੋਏ ਨੇ ਤੇ ਆਪ ਸਭ ਨੂੰ ਪਤਾ ਹੀ ਆ ਵੀ ਜੋ ਫਤਿਹਗੜ੍ਹ ਚੂੜੀਆਂ ਦੇ ਵਿੱਚ ਧੱਕੇਸ਼ਾਹੀ ਚੱਲ ਰਹੀ ਆ ਤਹਿਸੀਲਦਾਰ ਪਟਵਾਰੀਆਂ ਵੱਲੋਂ, ਤੇ ਅੱਜ ਉੱਤੇ ਅਸੀਂ ਚਾਹੁੰਦੇ ਆ ਵੀ ਸਾਡੀ ਬਣਦੀ ਕਾਰਵਾਈ ਕੀਤੀ ਜਾਵੇ। ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਮੈਡਮ ਜਸਵਿੰਦਰ ਕੌਰ ਤੇ ਕੁਝ ਕੁ ਲੋਕਾਂ ਦੇ ਕਹਿਣ ਤੇ ਵੀਡੀਓ ਜਿਹੜੀ ਵਾਇਰਲ ਹੋਈ ਆ, ਉਹਨਾਂ ਦੇ ਕਹਿਣ ਤੇ, ਕੁਝ ਕੁ ਲੋਕਾਂ ਦੇ ਕਹਿਣ ਤੇ ਬਰਖਾਸਤ ਕੀਤਾ ਗਿਆ ਹੈ। ਬਾਕੀ ਜਿਨ੍ਹਾਂ ਦੀ ਮਹਿਲਾ ਤਹਿਸੀਲਦਾਰ ਤੇ ਪਟਵਾਰੀ ਦੀ ਵੀਡੀਓ ਵਾਇਰਲ ਹੋਈ ਆ ਰਿਸ਼ਵਤ ਲੈਂਦਿਆਂ ਦੀ, ਉਹ ਪੂਰੇ ਬੱਚੇ ਬੱਚੇ ਕੋਲ ਜੀ ਸਾਡੇ ਇਲਾਕੇ ਦੇ ਵਿੱਚ ਵੀਡੀਓ ਪਹੁੰਚ ਚੁੱਕੀਆਂ ਮੋਬਾਈਲਾਂ ਦੇ ਵਿੱਚ। ਅੱਜ ਅਸੀਂ ਕਹਿੰਦੇ ਆ ਵੀ ਪ੍ਰਸ਼ਾਸਨ ਜਿਹੜਾ ਵਾ ਉਹ ਕਿਉਂ ਕੁੰਭਕਰਨ ਦੀ ਨੀਂਦ ਸੁੱਤਾ ਆ, ਉਹਨਾਂ ਤੇ ਕਿਉਂ ਨਹੀਂ ਐਕਸ਼ਨ ਲੈਂਦਾ? ਜਾਂ ਕਿ ਮੈਡਮ ਜਸਵਿੰਦਰ ਕੌਰ ਤੇ ਘੰਟੇ ਦੋਵਾਂ ਘੰਟਿਆਂ ਵਿੱਚ ਐਕਸ਼ਨ ਲਾ ਗਿਆ, ਹਾਲਾਂਕਿ ਉਹਨਾਂ ਦੇ ਬਰਖਲਾਫ ਕੋਈ ਪੁਖਤਾ ਸਬੂਤ ਨਹੀਂ ਸੀ ਹੈਗਾ, ਯਾਨੀ ਕਿ ਕੁਝ ਕੁ ਲੋਕਾਂ ਦੇ ਕਹਿਣ ਦੇ ਉੱਤੇ ਹੀ। ਅਸੀਂ ਅੱਜ ਸਾਰੇ ਇਕੱਠੇ ਹੋਏ ਆ ਇਲਾਕੇ ਦੇ ਵਿੱਚ, ਅਸੀਂ ਇਹੀ ਕਹਿੰਦੇ ਆ ਵੀ ਜਿਨ੍ਹਾਂ ਦੇ ਉੱਤੇ ਬਣਦੀ ਕਾਰਵਾਈ ਆ, ਉਹ ਸਬੂਤਾਂ ਦੇ ਆਧਾਰ ਤੇ ਜਿਹੜੀ ਸਰਕਾਰ ਆ ਉਹ ਕਾਰਵਾਈ ਕਰੇ ਇਹਨਾਂ ਦੇ, ਤੇ ਜਿਹੜੇ ਜੱਟ ਭਰਾਵਾਂ ਨਾਲ ਧੱਕਾ ਹੋਣ ਡਿਆ ਵਾ ਤੇ ਉਹਨਾਂ ਦੇ ਨਾਲ ਜਿਹੜਾ ਵਾ ਇਨਸਾਫ ਕੀਤਾ ਜਾਵੇ। ਕਿ ਸਾਡੇ ਬਾਪੂ ਗੁਰਨਾਮ ਸਿੰਘ ਜੀ ਨੇ, ਇਹ ਵੀ ਗਰੀਬ ਜੱਟ ਨੇ, ਇਹ ਨਹੀਂ ਜ਼ਮੀਨ ਦੇ ਮਾਲਕ ਨਹੀਂ ਹੈਗੇ। ਇਹਨਾਂ ਨਾਲ ਪਟਵਾਰੀ ਸਾਹਿਬ ਨੇ ਬੜਾ ਧੱਕਾ ਕੀਤਾ ਤੇ ਅੱਜ ਇਹ ਵੀ ਆਪਣਾ ਦੁੱਖੜਾ ਸੁਣਾਉਣ ਡੇ ਆਣ ਕੇ ਧਰਨੇ ਦੇ ਵਿੱਚ। ਭਰਾਓ, ਅਸੀਂ ਅੱਜ ਜਾਣੀ ਕਿ ਇੱਥੇ ਇਕੱਲੇ ਇਕੱਲੇ ਆਪਣਾ ਦੁੱਖੜਾ ਸੁਣਾਈਏ ਆਣ ਕੇ, ਤੇ ਕਿੰਨੇ ਭਰਾ ਇਕੱਠੇ ਹੋਏ ਨੇ ਤੇ ਏਕਤਾ ਦੇ ਵਿੱਚ ਬਾਲਿਆ ਜੀ। ਅਸੀਂ ਇਹੀ ਕਹਿੰਦੇ ਪ੍ਰਸ਼ਾਸਨ ਨੂੰ ਵੀ ਜੇ ਬਣਦੀ ਕਾਰਵਾਈ ਨਹੀਂ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨਾ ਸਾਡਾ ਲੰਬਾ ਚੱਲੇਗਾ ਜੀ।